ਪਤਾ ਲੱਗੂ ਕਿਹਦਾ ਤਕੜਾ ਸਰੀਰ ਕਿ ਤੂੰ ਬਿੱਟੂ ਫੁੱਟ ਵਾਂਗੂ ਪਾ ਦੂ ਕਬੱਡੀਆਂ। ਆਪਾਂ ਜਿੱਤਣ ਨਹੀਂ ਦੇਣਾ ਕੋਈ ਹੋਰ ਮਿੱਤਰੋ। ਅੱਜ ਦਸਾਰਨੇ ਦਾ ਕੱਪ ਕਿਹਨੇ ਜਿੱਤਣਾ? ਲਾ ਕੇ ਡੌਲਾ ਪੱਟਾਂ ਦਾ ਪੂਰਾ
ਜ਼ੋਰ। ਹੋਣਗੇ। ਆਓ ਫੇਰ ਮੈਦਾਨ ਦੇ ਵਿੱਚ ਨਜ਼ਰ ਜੁੜੀਏ, ਜੱਟਪੁਰੀਆ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ।
ਜੱਟਪੁਰੀਆ ਕਹਿੰਦੇ ਕਬੱਡੀ ਪਾਉਣ ਲਈ ਬਾਅਦ ਆਇਆ। ਉਧਰ ਸੇਠੀ ਕਹਿੰਦਾ ਦਸਾਰਨੇ ਵਾਲਾ ਵੀ ਜਦੋਂ ਮੈਂ ਯੂਰਪ ਗਿਆ ਨਾ, ਬਤੌਰ ਰੈਫਰੀ ਦੇ ਸੇਵਾਵਾਂ ਦੇ ਲਈ, ਉਸ ਦੇ ਵਿੱਚ ਕਹਿੰਦੇ ਕਬੱਡੀ ਕੋਚ ਦਵਿੰਦਰ ਸਿੰਘ ਜੀ ਚਮਕੌਰ ਸਾਹਿਬ ਜੀ ਦਾ ਬਹੁਤ ਵੱਡਾ ਯੋਗਦਾਨ ਸੀਗਾ।
ਤੇ ਹੁਣ ਉਧਰ ਕਹਿੰਦੇ ਬਜੇੜੀ ਵਾਲਾ ਨੇ ਰਾਹ ਬੰਦ ਕਰਤੇ ਆ। ਬਜੇੜੀ ਵਾਲਾ ਨੇ, ਬਜੇੜੀ ਵਾਲੇ ਆ। ਆਹ ਚਰਨ ਵਿੱਚ ਜਿਹੜਾ ਜਾਫੀ ਗਰਾਊਂਡ ਬੱਲੇ ਬੱਲੇ ਕਿ ਕੀ ਪਾਉਣ ਸ਼ਰੀਕ ਤੇ 31 ਪਾਉਣੇ ਪੈਂਦੇ ਆ।
ਇਹ ਖੰਘ ਮਨੋਟੀ, ਖੰਘ ਤੇ ਖੰਘ ਹਟਾਉਣੀ ਪੈਂਦੀ ਹੈ। ਆਹ ਬਜੇੜੀ ਤੇ ਜੱਟਪੁਰ, ਆਹ ਦੇਖੋ ਮੁੰਡਾ ਕਰਦਾ ਕਮਾਲ ਮੇਰੇ ਮਿੱਤਰੋ। ਵੀ ਲੱਗੂ ਜੱਫਾ ਯਾਰ, ਰੇਡਰ ਨੇ ਨੰਬਰ ਜੋੜਨਾ ਹੈ।
ਇਹ ਸਮਾਂ ਦੱਸੂ। ਹੁਣ
ਗੁਰਨਾਮ ਸਿੰਘ ਇਹਨਾਂ ਸਾਰੀਆਂ ਸ਼ਖਸੀਅਤਾਂ ਦਾ ਜੀ ਆਇਆਂ ਨੂੰ ਆਖਦੇ ਜੇ ਕੱਪ ਦੇ ਉੱਪਰ ਪਹੁੰਚਣ ਤੇ ਰੇਡ ਪੈ ਗਈ ਤੇ ਬੋਲ ਜਲਵਿੰਦਰ ਦੀ।
ਲਓ ਜੱਟਪੁਰੀਆ ਕਬੱਡੀ ਪਾਉਣ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੈ। ਆਹ ਸਾਹਮਣੇ ਸਿੰਘ ਸਰਦਾਰ ਟੁੱਟ ਕੇ ਲੱਗ ਗਿਆ ਖੇਡ ਮੈਦਾਨ ਦੇ ਵਿੱਚ ਜੱਟਪੁਰੀਆ ਤੇ ਬਜੇੜੀ ਵਾਲਾ। ਨੰਬਰ ਕਹਿੰਦੇ ਮੁੰਡਾ ਜੱਟਪੁਰੀਆ ਜੋੜ ਆਪਣੇ ਰਿਕਾਰਡ ਹਰ ਸਾਲ ਆਪ ਹੀ ਤੋੜਦਾ ਹੈ। ਮੁੰਡਾ ਜੱਟਪੁਰੀਆ ਭਰਾ ਦਾ ਧੰਨਵਾਦ। ਲੈ ਵੀ ਅਮਰੀਕ ਕਰਦੇ ਗੱਲ ਮੈਦਾਨ ਦੇ ਵਿੱਚ।
ਜੱਟਪੁਰੀਆ ਗੱਭਰੂ ਕਬੱਡੀ ਪਾ ਰਿਹਾ, ਬਾਹਾਂ ਖਿਲਾ ਰਿਹਾ। ਬੋਲਾ ਸੋਹੀ ਪੁੱਜਾ ਹੋਇਆ ਹੁਸ਼ਿਆਰਪੁਰੀਆ ਰਤੀ, ਅਸੀਂ ਬਹੁਤ ਧੰਨਵਾਦ ਕਰਦੇ ਹਾਂ।
ਲਾ ਜੱਫਾ ਖੇਡ ਮੈਦਾਨ ਵਿੱਚ ਚੋਟੀ ਦਾ ਫੇਰ ਲੱਗਦਾ। ਇਸ ਸਮੇਂ ਕਹਿੰਦੇ ਨੰਬਰ ਜਿਹੜਾ ਹੈ ਉਹ
ਦਿਮਾਗ ਦੀ ਨਾੜੀ ਫਟ ਗਈ ਸੀਗੀ। ਇਹ ਬਜ਼ੁਰਗ ਇਸ ਬੱਚੀ ਦੇ ਦਾਦਾ ਜੀ ਹੈ ਤੇ ਹੁਣ ਇਲਾਜ ਦੀ ਹੈਲਪ ਲਈ ਉਹ ਆਏ ਆ, ਜ਼ਰੂਰ ਤੁਸੀਂ ਹੈਲਪ ਕਰਨੀ ਹੈ ਜੀ। ਲੱਖਾ ਸਿਧਾਣਾ ਜੀ ਆਏ ਹੈ। ਇਹਨਾਂ ਖਿਡਾਰੀਆਂ ਨੂੰ, ਇਹਨਾਂ ਬੱਚਿਆਂ ਨੂੰ ਅਸ਼ੀਰਵਾਦ ਦੇਣ ਦੇ ਲਈ ਗਰਾਊਂਡ ਵਿੱਚ, ਤੇ ਉਹਨਾਂ ਦੇ ਨਾਲ ਰੰਧਾਵਾ ਜੀ, ਇਹ ਸਾਰੇ ਸਮੂਹ ਕਲੱਬ ਵਾਲੇ ਵੀਰ ਨੇ।
7 ਤੋਂ 7 ਫਿਰ ਵੀ ਉਨੀ ਪੈਣੀ ਆ।
ਤੇ ਨਾਲ ਸੇਠੀ ਦਸਾਰਨੇ ਵੀ ਗੱਗੂ ਪੰਨੂ ਪ੍ਰਧਾਨ ਹੁਣੀ, ਇੰਦਰ ਮੰਡੇਰ, ਸਰਬਜੀਤ ਪੰਨੂ, ਬਿੰਦੇ ਪੰਨੂ ਨੀ, ਬਲਜਿੰਦਰ ਹੁਣੀ ਤੇ ਨਾਲ ਹੋਰ ਸਾਰੇ ਕਲੱਬ ਵਾਲੇ ਵੀਰ ਨਾਲ ਨੇ। ਲੱਖਾ ਸਿਧਾਣਾ ਜੀ ਕਦੇ ਪੰਜਾਬ ਦੇ ਹਿੱਤਾਂ ਦੀ ਗੱਲ ਕਰਦੇ ਆ, ਕਦੇ ਪੰਜਾਬ ਦੇ ਪਾਣੀਆਂ ਦੀ ਗੱਲ ਕਰਦੇ ਆ, ਕਦੇ ਪੰਜਾਬ ਦੀ ਨੌਜਵਾਨੀ ਦੀ ਗੱਲ ਕਰਦੇ ਆ। ਉਹ ਖੇਡ ਮੈਦਾਨ ਦੇ ਵਿੱਚ ਆਏ ਹੈ, ਇੰਟਰੋਡਕਸ਼ਨ ਹੋ ਰਹੀ ਹੈ, ਇਲਾਜ ਚੱਲ ਰਿਹਾ ਹੈ। ਇਲਾਜ ਵਾਸਤੇ ਇਹਨਾਂ ਬਜ਼ੁਰਗਾਂ ਕੋਲੇ ਪੈਸੇ ਨਹੀਂ। ਮੈਂ ਰੱਬ ਰੂਪੀ ਸੰਗਤ ਨੂੰ ਬੇਨਤੀ ਕਰਦਾ ਵੀ ਜ਼ਰੂਰ ਇਸ ਬੱਚੀ ਦੇ ਇਲਾਜ ਵਾਸਤੇ ਆਪਾਂ ਹੈਲਪ ਕਰਨੀ ਹੈ। ਬਾਪੂ ਜੀ, ਲਾ ਲਓ ਤੁਸੀਂ ਚੱਕਰ, ਰੱਬ ਰੂਪੀ ਸੰਗਤ ਜ਼ਰੂਰ ਹੈਲਪ ਕਰੇਗੀ। ਮਾਈਕ ਲੱਖੇ ਵੀਰੇ ਕੋਲੇ, ਮੈਂ ਬੇਨਤੀ ਕਰਾਂਗਾ, ਗੁਰਵਿੰਦਰ ਜੀ, ਮਾਈਕ ਤੁਹਾਡੇ ਵਾਲਾ ਆ।
ਦੋ ਕੁ ਫੋਟੋ ਤੋਂ ਬਾਅਦ ਮੈਂ ਲੱਖਾ ਸਿਧਾਣਾ ਜੀ ਨੂੰ ਬੇਨਤੀ ਕਰਾਂਗਾ ਵੀ ਉਹ ਜ਼ਰੂਰ ਆਪਣੇ ਵਿਚਾਰ ਜਿਹੜੇ ਮਾਈਕ ਤੋਂ ਸਾਂਝੇ ਕਰਨਗੇ। ਲੱਖਾ।
ਆਹ ਜਿਹੜਾ ਨਾਲੇ ਤੁਸੀਂ ਪੰਜਾਬੀ ਦੀ ਗੱਲ ਕਰਦੇ ਆ ਤੇ ਨਾਲੇ ਜਿਹੜਾ ਰੋਡ ਹੈ, ਸਿਸਵਾਂ ਰੋਡ ਹੈ, ਇਹਦੇ ਉੱਤੇ ਜਿਹੜੇ ਸਕੂਲ ਬਣੇ ਹੋਏ ਨੇ, ਉਹਨਾਂ ਦੇ ਸਾਰੇ ਸਕੂਲਾਂ ਦੇ ਉੱਪਰ ਅੰਗਰੇਜ਼ੀ ਦੇ ਵਿੱਚ ਨਾਮ ਨੇ, ਉਹਨਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਨਹੀਂ, ਉਹਦਾ ਜ਼ਿੰਮੇਵਾਰ ਕੌਣ ਆ?
ਹਾਂਜੀ।
ਅਸੀਂ ਲੋਕ ਆ। ਮੈਂ ਅੱਜ ਪਟਿਆਲੇ ਸਰਸ ਮੇਲੇ ਚੋਂ ਹੋ ਕੇ ਆਇਆ, ਉਹ 'ਚ ਇੱਕ ਬੋਰਡ ਕੱਲਾ ਪੰਜਾਬੀ ਚ ਆ ਵੀ ਮੇਲਾ ਸਾਫ ਸੁਥਰਾ ਰੱਖੋ, ਬਾਕੀ ਸਾਰੇ ਬੋਰਡ ਹਿੰਦੀ ਚ ਆ।
ਹਾਂਜੀ।
ਉਹ ਸਾਰੀ ਖਰੀਦਦਾਰੀ ਪੰਜਾਬੀ ਕਰਦੇ ਆ, ਕੋਈ ਬੰਦਾ ਵਿਰੋਧ ਹੀ ਨਹੀਂ ਕਰਦਾ।
ਹਾਂਜੀ।
ਅੱਜ ਸਭ ਤੋਂ ਦੁਨੀਆ 'ਚ ਮਹਾਨ ਮੰਨੀ ਜਾਂਦੀ ਕੌਮ, ਮਾਰਸ਼ਲ ਮੰਨੀ ਜਾਂਦੀ ਕੌਮ, ਸਭ ਤੋਂ ਨਿਖੱਧ ਕੌਮ ਹੋ ਚੁੱਕੀ ਹੈ, ਆਪਣੀ ਬੋਲੀ ਨੂੰ ਲੈ ਕੇ, ਆਪਣੀ ਧਰਤੀ ਨੂੰ ਲੈ ਕੇ, ਆਪਣੇ ਇਤਿਹਾਸ ਨੂੰ ਲੈ ਕੇ, ਆਪਣੇ ਪਾਣੀਆਂ ਨੂੰ ਲੈ ਕੇ। ਜ਼ਮੀਨਾਂ ਵੇਚ ਵੇਚ ਅਸੀਂ ਭੱਜੀ ਜਾਂਦੇ ਆ। ਜਿਹੜੇ ਮੈਂ ਇਲਾਕੇ 'ਚ ਖੜਾ, ਪੁਆਧ ਦਾ ਇਲਾਕਾ, ਲੋਕਾਂ ਨੇ ਸਭ ਤੋਂ ਪਹਿਲਾਂ ਮਹਿੰਗੀਆਂ ਜ਼ਮੀਨਾਂ ਇਸ ਏਰੀਏ 'ਚ ਵੇਚੀਆਂ। ਜਿੱਥੇ ਮੈਂ ਖੜਾ ਇਹ ਪਿੰਡ ਦੇ ਵਿੱਚ ਆਖਦੇ 6 ਮਹੀਨੇ ਪਹਿਲਾਂ 50-60 ਲੱਖ ਨੂੰ ਕਿੱਲਾ ਸੀ, ਹੁਣ 3 ਕਰੋੜ ਨੂੰ, 5 ਕਰੋੜ ਨੂੰ ਕਿੱਲਾ ਚਲਿਆ ਗਿਆ। ਇਹੀ ਗੱਲ ਬਹੁਤ ਚਿਰ ਤੋਂ ਅਸੀਂ ਬੋਲਦੇ ਆ ਰਹੇ ਹਾਂ ਵੀ ਜ਼ਮੀਨਾਂ ਦੀ ਕੀਮਤ ਵਧਣੀ ਆ, ਕਿਉਂਕਿ ਪਾਪੂਲੇਸ਼ਨ ਵੱਧ ਰਹੀ ਆ, ਦੁਨੀਆ ਦੀ ਆਬਾਦੀ ਵੱਧ ਰਹੀ ਆ ਤੇ ਜਿਹੜੀ ਧਰਤੀ ਆ ਉਹ ਘਟ ਰਹੀ ਆ, ਕੰਕਰੀਟ ਦੱਬ ਰਿਹਾ ਉਹਨੂੰ। ਪਰ ਇਹ ਸਮਝ ਨਹੀਂ ਰਹੇ ਲੋਕ ਤੇ ਮਗਰੋਂ ਪਛਤਾਉਣਗੇ ਜਦੋਂ ਪੰਜਾਬੀਆਂ ਨੇ ਆਪਣੇ ਹੱਥੋਂ ਜ਼ਮੀਨ ਵੀ ਗਮਾ ਲਈ, ਆਪਣੀ ਬੋਲੀ ਵੀ ਗਮਾ ਲਈ। ਅੱਜ ਦਾ ਦਿਨ ਮੈਂ ਕਿਉਂ ਖਾਸ, ਅੱਜ ਦੇ ਦਿਨ 21 ਫਰਵਰੀ ਦਾ ਦਿਨ UNO ਨੇ ਬੰਗਾਲੀ ਲੋਕਾਂ ਨੂੰ ਸਮਰਪਿਤ ਕੀਤਾ, ਜਿਨ੍ਹਾਂ ਨੇ ਆਪਣੀ ਬੋਲੀ ਨੂੰ ਬਚਾਉਣ ਲਈ ਜਾਨਾਂ ਦੇ ਦਿੱਤੀਆਂ, ਤੇ ਅਸੀਂ ਆਪਣੀ ਬੋਲੀ ਆਪ ਮਾਰੀ ਜਾਂਦੇ ਹਾਂ।
ਅੱਜ ਬੋਲੀ ਦਿਵਸ ਵੀ ਹੈਗਾ, ਉਹਦੇ ਬਾਰੇ ਤੁਸੀਂ ਕਹਿਣਾ ਚਾਹੋਗੇ?
ਉਹੀ ਮੈਂ ਕਹਿ ਰਿਹਾ ਨਾ, ਪੂਰੀ ਦੁਨੀਆ ਦੇ ਵਿੱਚ ਅੱਜ ਸਾਰੇ ਲੋਕ ਆਪਣੀ ਆਪਣੀ ਮਾਂ ਬੋਲੀ ਨੂੰ ਜਿਹੜੇ ਸਮਰਪਿਤ ਨੇ, ਪਿਆਰ ਕਰਦੇ ਨੇ, ਦਿਹਾੜਾ ਮਨਾਉਂਦੇ ਆ, ਤੇ ਪੰਜਾਬੀਆਂ ਨੂੰ ਪਤਾ ਹੀ ਨਹੀਂ ਹੋਣਾ ਵੀ ਅੱਜ ਬੋਲੀ ਦਿਹਾੜਾ ਹੈ।
ਜੀ ਜੀ, ਬਿਲਕੁਲ।
ਇਸ ਲਈ ਅਸੀਂ ਖਤਮ ਹੋ ਰਹੇ ਹਾਂ ਚਾਰ ਚੁਫੇਰੋਂ, ਤਾਂ ਅਸੀਂ ਲਗਾਤਾਰ ਇਹ ਪ੍ਰਚਾਰ ਕਰ ਰਹੇ ਹਾਂ ਵੀ ਉੱਠੋ, ਸਾਨੂੰ ਅੱਜ ਲੋੜ ਹੈ। ਸਾਡੇ ਬਾਰੇ ਬਾਬੂ ਫਿਰੋਜ਼ ਸਰਫ ਨੇ ਕੀ ਕਿਹਾ? ਉਹ ਕਹਿੰਦਾ, ਮੁੱਠਾਂ ਮੀਟ ਕੇ ਨੁੱਕਰੇ ਹਾਂ ਬੈਠੀ, ਟੁੱਟੀ ਹੋਈ ਸਤਾਰ ਰਬਾਬੀਆਂ ਦੀ, ਪੁੱਛੀ ਸਰਫ ਨਾ ਜਿਨ੍ਹਾਂ ਨੇ ਬਾਤ ਮੇਰੀ, ਵੀ ਮੈਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ। ਤਾਅਨਾ ਮਾਰਿਆ ਸਾਨੂੰ ਕਿ ਜਿਨ੍ਹਾਂ ਨੇ ਮੇਰੀ ਬਾਤ ਹੀ ਨਹੀਂ ਪੁੱਛੀ, ਮੈਨੂੰ ਪੈਰਾਂ 'ਤੇ ਰੋਲਤਾ, ਘਰਾਂ ਚੋਂ ਕੱਢੀ ਜਾਂਦੇ ਆ, ਘਰਾਂ 'ਚ ਜਵਾਕਾਂ ਨਾਲ ਹਿੰਦੀ ਬੋਲਦੇ ਆ। ਇਸ ਕਰਕੇ ਇਹ ਪੁਆਧ ਜਿੱਥੇ ਮੈਂ ਖੜਾ, ਪੁਆਧ ਵੀ, ਪੁਆਧੀ ਜਿਹੜੀ ਬੋਲੀ ਆ, ਇਹ ਪੰਜਾਬੀ ਬੋਲੀ ਦੀ ਉਪਬੋਲੀ ਆ।
ਬਿਲਕੁਲ।
ਜਿਵੇਂ ਪੋਠੋਹਾਰੀ ਆ, ਡੋਗਰੀ ਆ, ਬਹੁਤ ਜਿਹੜੀਆਂ ਬੋਲੀਆਂ ਨੇ ਪੰਜਾਬੀ ਬੋਲੀ ਦੀਆਂ ਬੋਲੀਆਂ।
ਅਸੀਂ ਸੁੰਗੜਦੇ ਕਿਉਂ ਜਾ ਰਹੇ ਹਾਂ? ਪਹਿਲਾਂ ਪੰਜਾਬੀ ਕਹਿੰਦੇ, ਹੁਣ ਪੁਆਧੀ ਆ ਗਈ, ਸੁੰਗੜਦੇ ਜਾ ਰਹੇ ਹਾਂ।
ਨਹੀਂ, ਅਸੀਂ ਦੇਖੋ, ਆਹ ਤੁਹਾਡੇ ਇੱਕ ਮੁੰਡਾ ਇੱਥੋਂ ਦਾ ਪੱਤਰਕਾਰ ਦਾ ਨਾਂ ਕੀ ਹੈ, ਪੁਆਧ ਵਾਲਾ, ਬੜਾ ਆਪਣੀ ਬੋਲੀ ਨੂੰ ਪ੍ਰਫੁੱਲਤ ਕਰ ਰਿਹਾ ਮੁੰਡਾ, ਹਨਾ। ਇੱਕ ਉਹ ਤੁਹਾਡੀ ਗੁਰਚੇਤ ਚਿੱਤਰਕਾਰ ਨਾਲ ਕੁੜੀ ਆ, ਉਹ ਜਿਹੜੀ ਕਲਾਕਾਰ ਆ, ਉਹ ਵੀ ਆਪਣੀ ਬੋਲੀ ਨੂੰ, ਦੇਖੋ, ਸਾਰੀਆਂ, ਕੋਈ ਬੋਲੀ ਮਾੜੀ ਨਹੀਂ ਹੁੰਦੀ।
ਜੀ ਜੀ, ਬਿਲਕੁਲ।
ਬੋਲੀ ਦਾ ਆਪਣਾ ਹੀ ਰੁਤਬਾ ਹੁੰਦਾ, ਆਪਣਾ ਹੀ ਮਾਨ ਸਨਮਾਨ ਹੁੰਦਾ, ਪਰ ਸਾਡੇ ਲੋਕਾਂ ਨੂੰ ਪਤਾ ਨਹੀਂ ਕਿਉਂ ਸ਼ਰਮ ਮਹਿਸੂਸ ਕਰਦੇ ਆ। ਸੋ ਆਪਾਂ ਨੂੰ ਇਹ ਬਹੁਤ ਸਾਡੀ ਅਮੀਰ ਤੇ ਬਹੁਤ ਮਹਾਨ ਬੋਲੀ, ਸਾਨੂੰ ਸਾਂਭ ਕੇ ਰੱਖਣ ਦੀ ਲੋੜ ਹੈ।
ਤੁਸੀਂ ਗੱਲ ਕੀਤੀ ਹੈ ਵੀ ਸਾਨੂੰ ਇਕੱਠੇ ਹੋਣਾ ਚਾਹੀਦਾ ਹੈ। ਜਿੱਥੇ ਟੂਰਨਾਮੈਂਟ ਹੁੰਦੇ ਨੇ, 15, 10 ਦਿਨ ਪਹਿਲਾਂ ਇਸੇ ਪਿੰਡ ਵਿੱਚ ਕਬੱਡੀ ਦਾ ਟੂਰਨਾਮੈਂਟ ਹੋ ਕੇ ਹਟਿਆ। ਤੁਹਾਨੂੰ ਲੱਗਦਾ ਨਹੀਂ ਵੀ ਪਿੰਡਾਂ ਨੂੰ ਇੱਕ ਇੱਕ ਟੂਰਨਾਮੈਂਟ ਵੱਡੇ ਪੱਧਰ ਤੇ ਕਰਾਉਣਾ ਚਾਹੀਦਾ?
ਦੇਖੋ, ਸਾਨੂੰ ਸਿਆਸੀ ਪਾਰਟੀਆਂ ਨੇ ਧੜਿਆਂ 'ਚ ਵੰਡਤਾ, ਪਾਰਟੀਆਂ 'ਚ ਵੰਡਤਾ, ਨਹੀਂ ਹੋਣਾ ਚਾਹੀਦਾ। ਅੱਜ ਲੜਾਈ ਪੰਜਾਬ ਨੂੰ ਬਚਾਉਣ ਦੀ ਹੈ ਤੇ ਜੇ ਪੰਜਾਬ ਪੰਜਾਬੀਅਤ ਨੂੰ ਬਚਾਉਣਾ ਤਾਂ ਸਮੁੱਚੇ ਪੰਜਾਬੀਆਂ ਨੂੰ ਇਕੱਠੇ ਹੋਣਾ ਪੈਣਾ।
ਜੀ ਜੀ ਫਿਰ ਵੱਖਰਾਪਣ ਕਿਉਂ ਹੈ ਇਹ?
ਇਹ ਦੱਸੀ ਜਾਂਦਾ ਵੀ ਜਿਹੜਾ ਸਾਡੇ 'ਚ ਬੀਜ ਬੀਜਤਾ ਇਹਨਾਂ ਨੇ, ਜਿਹੜਾ ਸਾਡੇ 'ਚ ਅੱਗ ਸੁੱਟਤੀ ਲੋਕਾਂ 'ਚ, ਸਿਆਸੀ ਪਾਰਟੀਆਂ ਨੇ ਧੜੇ ਬਣਾਤੇ, ਵੱਖਰੋ ਵੱਖਰੇ ਲੋਕ ਪਾੜਤੇ, ਨਹੀਂ ਹੋਣਾ ਚਾਹੀਦਾ।
ਜੀ, ਅੱਗੇ ਹੁਣ ਪਲੈਨਿੰਗ ਕੀ ਹੈ ਤੁਹਾਡੀ? ਜਿਵੇਂ ਅਕਾਲ ਤਖਤ ਦੇ ਵਿੱਚ ਵੀ ਝੁੱਝੂ ਪਿਆ ਹੋਇਆ ਹੈ, ਬਾਦਲ ਸਾਹਿਬ ਨੇ ਅਸਤੀਫਾ ਦੇ ਦਿੱਤਾ, ਉਸ ਤੋਂ ਬਾਅਦ ਸਾਰੇ ਹੀ ਅਸਤੀਫਾ ਦੇ ਰਹੇ, ਉਹਨਾਂ ਬਾਰੇ ਕੀ ਕਹੋਗੇ?
ਦੇਖੋ, ਜਿਹੜੇ ਵੀ ਗੱਦਾਰ ਆ ਪੰਜਾਬ ਦੇ, ਹੌਲੀ ਹੌਲੀ ਪ੍ਰਮਾਤਮਾ ਵੱਲੋਂ ਸਾਰੇ ਖਤਮ ਹੋ ਜਾਣੇ ਆ। ਚੰਗੇ ਲੋਕਾਂ ਨੂੰ ਪੰਜਾਬ ਲਈ ਇਕੱਠੇ ਹੋਣ ਦੀ, ਸਿਰ ਜੋੜਨ ਦੀ ਲੋੜ ਹੈ।
ਕੇ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੁਆਧ ਵਾਲਿਓ, ਸੁਨੇਹਾ ਹੀ ਦੇਣ ਆਇਆ। ਸੁਨੇਹਾ ਇੱਕੋ ਹੀ ਹੈ ਕਿ ਇਹ ਖੇਡਾਂ, ਇਹ ਮੇਲੇ, ਰੌਣਕਾਂ ਤਾਂ ਹੀ ਲੱਗਣਗੀਆਂ ਜੇ ਅਸੀਂ ਆਪਣੀ ਧਰਤੀ, ਆਪਣੀ ਜ਼ਮੀਨਾਂ ਸਾਂਭਾਂਗੇ। ਆ ਹੁਣੀ ਇੱਕ ਤੁਹਾਡੇ ਪਿੰਡ ਦਾ ਨੌਜਵਾਨ ਹੈ, ਕਮਲ ਦਾ ਮੁੰਡਾ, ਦੱਸ ਰਿਹਾ ਸੀ, ਕਹਿੰਦਾ ਬਾਈ ਸਾਡੇ ਐਸ ਨਗਰ ਦੇ ਵਿੱਚ ਅੱਜ ਤੋਂ 6 ਮਹੀਨੇ ਪਹਿਲਾਂ ਜ਼ਮੀਨ ਦੀ ਕੀਮਤ 60 ਲੱਖ ਰੁਪਈਆ ਸੀ ਕਿੱਲੇ ਦਾ, ਹੁਣ ਕਿੰਨੀ ਹੋ ਗਈ? 3 ਕਰੋੜ, ਤਿੰਨ ਤੋਂ ਹੀ ਵੱਧ ਗਈ। ਅਸੀਂ ਬਹੁਤ ਚਿਰ ਦੇ ਇਹ ਰੌਲਾ ਪਾਉਂਦੇ ਆ ਰਹੇ ਹਾਂ। ਲੋਕ ਸਾਡੀਆਂ ਗੱਲਾਂ ਨੂੰ ਮਜ਼ਾਕ ਸਮਝਦੇ ਆ, ਮਖੌਲ ਉਡਾਉਂਦੇ ਆ ਵੀ ਇੰਨੀਆਂ ਮਹਿੰਗੀਆਂ ਜ਼ਮੀਨਾਂ ਨਹੀਂ ਹੋਣਗੀਆਂ। ਮੈਂ ਕਹਿੰਦਾ ਇੱਥੇ ਕੋਈ ਕੀਮਤ ਹੀ ਨਹੀਂ ਰਹਿਣੀ, ਇੰਨੀ ਬੇਸ਼ਕੀਮਤੀ ਹੈ ਸਾਡੀ ਪੰਜਾਬ ਦੀ ਧਰਤੀ। ਤੇ ਪੁਆਧ ਵਾਲਿਓ, ਤੁਸੀਂ ਆ ਨਾਲ ਤੁਹਾਡੇ ਪਿੰਡ ਆ ਭਾਗੋ ਮਾਜਰਾ ਆ, ਦੱਸਿਆ ਨੌਜਵਾਨ ਨੇ, ਕਹਿੰਦਾ ਬਾਈ 2010 ਦੇ ਵਿੱਚ 4-4 ਕਰੋੜ ਦਾ ਕਿੱਲਾ ਵਿਕਿਆ ਉਦੋਂ ਲੋਕਾਂ ਦਾ, ਤੇ 10 ਦੇ ਵਿੱਚ ਜਿਨ੍ਹਾਂ ਨੇ 4-4 ਕਰੋੜ। ਹਮੇਸ਼ਾ ਕਹਿੰਦਾ ਹੁੰਦਾ ਵੀ ਇਹ ਧਰਤੀ ਤੋਂ ਮੁੱਖ ਮੋੜ ਕੇ ਨਾ ਜਾਓ, ਬੇਦਾਵਾ ਲਿਖ ਕੇ ਨਾ ਭੱਜੋ ਧਰਤੀ ਤੋਂ। ਇਹ ਧਰਤੀ ਖਾਤਰ ਆਪਾਂ ਸਦੀਆਂ ਤੋਂ ਲੈ ਕੇ ਲੜੇ ਆ, ਖੂਨ ਡੋਲ੍ਹਿਆ, ਸਿਰ ਲਾਏ ਆ, ਕੁਰਬਾਨੀਆਂ ਕੀਤੀਆਂ ਧਰਤੀ ਦੀ ਖਾਤਰ। ਪਰ ਅੱਜ ਬਾਹਰਲੇ ਮੁਲਕਾਂ ਨੂੰ ਆਪਣੀ ਜ਼ਮੀਨਾਂ ਨੂੰ ਵੇਚ ਵੇਚ ਭੱਜ ਰਹੇ ਹੋ। ਜਾਓ ਜੀ, ਸਦਕੇ ਜਾਓ, ਪਰ ਕਮਾਈਆਂ ਕਰਕੇ ਵਾਪਸ ਆਪਣੀ ਪੰਜਾਬ ਦੀ ਧਰਤੀ ਤੇ ਆਓ। ਔਰ ਸਾਹਮਣੇ ਮੈਂ ਇੱਕ ਕਬੱਡੀ ਕੱਪ, ਉਹ ਫ੍ਰੀ ਮੈਡੀਕਲ ਲੱਗਿਆ ਹੋਇਆ, ਬੋਰਡ ਲੱਗਿਆ ਹੋਇਆ, ਇਹ ਵੀ ਦੁੱਖ ਦੀ ਗੱਲ ਹੈ। ਸੇਵਾ ਬਹੁਤ ਸੋਹਣੀ ਕਰ ਰਹੇ ਹੋ ਬਾਈ, ਪਰ ਤੁਹਾਨੂੰ ਦੱਸ ਦਿੰਦਾ ਕਿ ਅੱਜ 21 ਫਰਵਰੀ ਦਾ ਦਿਨ ਹੈ। 21 ਫਰਵਰੀ ਇੱਕ ਇਤਿਹਾਸਕ ਦਿਨ ਹੈ।
21 ਫਰਵਰੀ ਦਾ ਦਿਨ ਸਮਰਪਿਤ ਹੈ ਉਹਨਾਂ ਯੋਧਿਆਂ ਨੂੰ ਜਿਨ੍ਹਾਂ ਨੇ ਆਪਣੀ ਮਾਂ ਬੋਲੀ ਨੂੰ ਬਚਾਉਣ ਦੇ ਲਈ ਹਿੱਕਾਂ ਤੇ ਗੋਲੀਆਂ ਖਾਧੀਆਂ ਸੀ, ਜੇਲ੍ਹਾਂ ਭਰੀਆਂ ਸੀ, ਆਪਣਾ ਖੂਨ ਡੋਲ੍ਹਿਆ ਸੀ। ਉਹ ਬੰਗਾਲੀ ਲੋਕ ਜਿਨ੍ਹਾਂ ਉੱਤੇ ਜਬਰੀ ਉਰਦੂ ਥੋਪਣ ਦੀ ਕੋਸ਼ਿਸ਼ ਕੀਤੀ ਗਈ, ਪਰ ਉਹਨਾਂ ਨੇ ਮਨਜ਼ੂਰ ਨਹੀਂ ਕੀਤਾ। ਆਪਣੀ ਬੋਲੀ ਨੂੰ ਬਚਾਉਣ ਲਈ ਆਪਣੀਆਂ ਜਾਨਾਂ ਦੇ ਦਿੱਤੀਆਂ। ਪਰ ਅਸੀਂ ਆਪਣੀ ਬੋਲੀ ਆਪਣੇ ਘਰਾਂ ਚੋਂ ਵੀ ਕੱਢਤੀ, ਦਫ਼ਤਰਾਂ ਚੋਂ ਵੀ ਗਾਇਬ ਹੋ ਗਈ, ਸੜਕਾਂ ਤੋਂ ਵੀ ਗਾਇਬ ਹੋ ਗਈ। ਸਕੂਲਾਂ ਦੇ ਵਿੱਚ ਸਾਡੀ ਬੋਲੀ ਬੋਲਣ ਤੇ ਜੁਰਮਾਨੇ ਹੁੰਦੇ ਆ। ਸੋ ਸਾਂਭ ਲਓ, ਮੈਂ ਇੱਕੋ ਹੀ ਗੱਲ ਕਹਿਣਾ ਕਿ ਪੰਜਾਬੀਓ, ਜੱਗ ਵਿੱਚ ਸਾਡੀ ਤਾਂ ਹੀ ਰਹੂ ਕਹਾਣੀ, ਜਿਉਂਦੇ ਰਹੇ ਸਾਡੀ ਬੋਲੀ ਤੇ ਪਾਣੀ। ਇਹ ਧਰਤੀ, ਬੋਲੀ, ਪਾਣੀ, ਇਹਨੂੰ ਸਾਂਭ ਲਓ। ਇਹ ਸੌਖੀਆਂ ਨਹੀਂ ਸਾਨੂੰ ਮਿਲੀਆਂ, ਬਹੁਤ ਵੱਡੀਆਂ ਕੁਰਬਾਨੀਆਂ ਤੋਂ ਬਾਅਦ ਸਾਡੇ ਹਿੱਸੇ ਆਈਆਂ ਨੇ। ਸੋ ਮੈਂ ਅਖੀਰ ਤੇ ਧੰਨਵਾਦ ਕਰਦਾ ਸਾਡੇ ਭਰਾ ਸੇਠੀ ਦਾ, ਸਾਰਨੇ ਦਾ, ਸਮੁੱਚੇ ਕਲੱਬ ਦਾ, ਨਗਰ ਪੰਚਾਇਤ ਦਾ, ਆਸੇ ਪਾਸੇ ਤੋਂ ਆਈਆਂ ਹੋਈਆਂ ਸੰਗਤਾਂ ਦਾ ਕਿ ਤੁਸੀਂ ਬਹੁਤ ਵਧੀਆ ਉਪਰਾਲਾ ਕਰ ਰਹੇ ਆ। ਦੱਸਿਆ ਮੈਨੂੰ ਸੇਠੀ ਨੇ, ਕਹਿੰਦਾ ਬਾਈ ਅਸੀਂ ਪੁਆਧ ਦੀਆਂ ਜਿੰਨੀਆਂ ਟੀਮਾਂ ਨੇ ਉਹਨਾਂ ਨੂੰ ਇੱਥੇ ਐਂਟਰ ਕਰਦੇ ਆ, ਖਿਡਾਉਂਦੇ ਆ, ਬਹੁਤ ਵਧੀਆ ਗੱਲ ਹੈ। ਉਹਦਾ ਕਾਰਨ ਕੀ ਹੈ? ਅੱਜ ਕੱਲ੍ਹ ਨਵੇਂ ਮੁੰਡਿਆਂ ਨੂੰ ਮੌਕਾ ਨਹੀਂ ਮਿਲਦਾ, ਕਿਉਂਕਿ ਆਪਾਂ ਦੇਖ ਹੀ ਰਹੇ ਹਾਂ ਦਿਨੋਂ ਦਿਨ ਕਬੱਡੀ ਦੇ ਵਿੱਚ ਜਿਹੜਾ ਤਕੜਾ ਉਸੇ ਨੂੰ ਤਕੜਾ ਹੋਰ ਕਰੀ ਜਾਂਦੇ ਆ। ਸੋ ਨਵੇਂ ਮੁੰਡਿਆਂ ਨੂੰ ਮੌਕਾ ਦੇਣਾ ਇਹ ਬਹੁਤ ਵਧੀਆ ਗੱਲ ਹੈ, ਤੁਸੀਂ ਮੌਕਾ ਵੀ ਦੇ ਰਹੇ ਹੋ ਤੇ ਪੁਆਧ ਦੀ ਕਬੱਡੀ ਨੂੰ, ਪੁਆਧ ਦੇ ਨੌਜਵਾਨਾਂ ਨੂੰ ਤੁਸੀਂ ਖੇਡਾਂ ਨਾਲ ਜੋੜ ਵੀ ਰਹੇ ਹੋ। ਤੁਹਾਡਾ ਸਾਰੀ ਸੰਗਤ ਦਾ, ਕਲੱਬ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।